ਪੰਜਾਹ ਹਜ਼ਾਰ ਵੱਧ ਦਿੱਤਾ, ਕਿੰਨਾ ਵੱਧ ਦਿੱਤਾ। ਹੁਣ ਅਸੀਂ ਪਲੇਅਰ ਤੇ ਸਾਈ ਦੇ ਤੌਰ ਤੇ ਲਿਆਉਣੇ ਨਾ, ਜਿੰਨੀ ਸਾਨੂੰ ਸਾਈ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਗੋਪੀ ਫਰੰਦੀਪੁਰ ਵੱਲੋਂ ਲਾਏ ਇਲਜ਼ਾਮਾਂ ਤੋਂ ਬਾਅਦ ਪਿੰਡ ਕਾਲੀਏ ਦੀ ਕਮੇਟੀ ਅਤੇ ਮੱਖਣ ਮੱਖੀ ਨੇ ਦਿੱਤਾ ਸਪਸ਼ਟੀਕਰਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਪੰਜਾਹ ਹਜ਼ਾਰ ਵੱਧ ਦਿੱਤਾ, ਕਿੰਨਾ ਵੱਧ ਦਿੱਤਾ। ਹੁਣ ਅਸੀਂ ਪਲੇਅਰ ਤੇ ਸਾਈ ਦੇ ਤੌਰ ਤੇ ਲਿਆਉਣੇ ਨਾ, ਜਿੰਨੀ ਸਾਨੂੰ ਸਾਈ ਦਿੱਤੀ ਹੈ। ਇਹ ਗਲਤੀ ਮੰਨਦੇ ਜੇ ਕਿ ਨਹੀਂ ਮੰਨਦੇ? ਪੱਕੀ ਗੱਲ।
ਇਹ ਜਦੋਂ ਇਹਨੇ ਫੋਨ ਫਾਨ ਆਨ ਕੀਤਾ, ਮੈਨੂੰ ਫੋਨ ਆਇਆ, ਕਹਿੰਦਾ ਸਰ ਜੂਗਾ। ਮੈਂ ਕਿਹਾ ਵੇਖ ਲੈ, ਸਰ ਨੂੰ ਤਾਂ ਸਾਰ ਹੀ ਲਵਾਂਗੇ, ਤੇ ਜੇ ਹੈਗਾ ਕਿੱਥੇ? ਆਂਦਾ ਘਰੇ ਹੀ ਆ। ਤੇ ਮੈਂ ਕਿਹਾ ਆ ਜਾ ਫਿਰ ਉੱਥੇ, ਘਰੇ ਵੀ ਤੇ ਰਹਿ ਕੇ ਮੈਂ ਕਿਹਾ ਕੀ ਕਰਨਾ ਈ ਤੂੰ। ਆਹੋ, ਤੇ ਮੈਂ ਕਿਹਾ ਆ ਜਾ ਇੱਥੇ, ਨਾਲ ਗੱਲਾਂ ਬਾਤਾਂ ਮਾਰਾਂਗੇ। ਉਹ ਇਦਾਂ ਸੱਦ ਲਿਆ, ਮੈਂ ਕਿਹਾ ਜਿੰਨੀਆਂ ਜੀ ਕਰੂ ਪਾ ਦੀ, ਚਲੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਰਾਜਸਥਾਨ ਧੰਨ ਧੰਨ ਬਾਬਾ ਮੇਹਰ ਸਿੰਘ ਜੀ ਸ਼ਹੀਦ, ਜਿਹੜਾ ਕਿ ਬਾਈ ਤੇ ਤੇਈ ਜਨਵਰੀ ਨੂੰ ਸਾਲਾਨਾ ਜੋੜ ਮੇਲਾ ਹੋਇਆ ਵਾ ਤੇ ਲਾਸਟ ਜਿਹੜਾ ਹੈ ਤੇਈ ਤਰੀਕ ਨੂੰ ਗਰੋ- ਗੋਪੀ ਜਿਹੜਾ ਫਰੰਦੀਪੁਰ ਤੇ ਵਰਸਸ ਗੁਰਿੰਦਰ ਸਿੰਘ ਭੂਰਾ, ਇਹਨਾਂ ਦੋਵਾਂ ਭਲਵਾਨਾਂ ਦੇ ਦਰਮਿਆਨ ਜਿਹੜਾ ਇਹਨਾਂ ਨੂੰ ਸਾਈਆਂ ਦਿੱਤੀਆਂ ਗਈਆਂ ਸੀ। ਤੇ ਗੋਪੀ ਜਿਹੜਾ ਫਰੰਦੀਪੁਰੀਆ ਭਲਵਾਨ ਆ, ਉਹਨੇ ਸਾਡੀ ਕਮੇਟੀ ਦੇ ਬਰਖਲਾਫ ਜਿਹੜੀ ਵੀਡੀਓ ਪਾਈ ਆ ਵੀ ਕਮੇਟੀਆਂ ਗਲਤ ਕੰਮ ਕਰਦੀਆਂ ਵਾ, ਲੇਕਿਨ ਕਮੇਟੀਆਂ ਦੇ ਵਿੱਚ ਕੋਈ ਕੋਈ ਵੀ ਸਾਡੀ ਗਲਤੀ ਨਹੀਂ ਹੈਗੀ। ਇਹਦੇ ਵਿੱਚ ਅਸੀਂ ਆਪਦਾ ਸਪਸ਼ਟੀਕਰਨ ਦੇਣਾ ਚਾਹੁੰਦੇ ਵੀ ਜਿਹੜੇ ਬੰਦੇ ਥੱਲੇ ਕਮੈਂਟ ਕਰਦੇ ਆ, ਉਹਨਾਂ ਨੇ ਸਾਡੇ ਬਰਖਲਾਫ ਕਮੈਂਟ ਕੀਤੇ ਆ, ਪਰ ਉਹਨਾਂ ਗਲਤ ਕੀਤਾ। ਪਹਿਲਾਂ ਸਪਸ਼ਟੀਕਰਨ ਲੈ ਲੈਣਾ ਜਿਹਦੇ ਵਿੱਚ ਕਮੇਟੀ ਗਲਤ ਹੈਗੀ ਜਾਂ ਨਹੀਂ ਹੈਗੀ। ਉਹਦੇ ਵਿੱਚ ਇਹ ਆ ਵੀ ਅਸੀਂ ਡੇਢ ਲੱਖ ਰੁਪਈਆ ਪੂਰੇ ਮੈਚ ਦਾ ਜਿਹੜਾ ਉਹ ਇਹਨਾਂ ਦੋਵਾਂ ਭਲਵਾਨਾਂ ਨਾਲ ਕੀਤਾ ਸੀ, ਅੱਸੀ ਹਜ਼ਾਰ ਰੁਪਈਆ ਜਿੱਤਣ ਵਾਲੇ ਨੂੰ ਤੇ ਸੱਤਰ ਹਜ਼ਾਰ ਰੁਪਈਆ ਹਾਰਨ ਵਾਲੇ ਨੂੰ। ਉਹਦੇ ਵਿੱਚ ਜਿਹੜਾ ਗੋਪੀ ਫਰੰਦੀਪੁਰੀਆ ਉਹ ਦਸ ਨੰਬਰਾਂ ਤੇ ਹਾਰ ਗਿਆ ਵਾ। ਜਿਹੜੇ ਇਹਦੇ ਨੇ ਇਹਨੇ ਸਾਡੇ ਨਾਲ ਭਲਵਾਨ ਕਿਹਾ ਸੀ, ਉਹਨੇ ਲੈ ਕੇ ਨਹੀਂ ਆਇਆ। ਦੂਜੇ ਪਾਸੇ ਜਿਹਨੂੰ ਅਸੀਂ ਸਾਈ ਦਿੱਤੀ ਸੀ, ਉਹ ਬੰਦਾ ਪੂਰੇ ਭਲਵਾਨ ਲੈ ਗਿਆ ਤੇ ਦਸ ਨੰਬਰਾਂ ਦੇ ਗੋਪੀ ਫਰੰਦੀਪੁਰੀਆ ਦਾ ਹਾਰ ਗਿਆ ਵਾ। ਫਿਰ ਗਰਾਊਂਡ ਦੇ ਵਿੱਚੋਂ ਹੀ ਇਹਨੇ ਕੀ ਕੀਤਾ ਵਾ, ਸਾਡਾ ਕਮੇਟੀ ਮੈਂਬਰ ਆ, ਇਹਨੂੰ ਕਹਿੰਦਾ ਵੀ ਤੁਸੀਂ ਦੂਜੇ ਪਾਸੇ ਵੱਧ ਪੈਸੇ ਦੇਤੇ ਆ ਤੇ ਮੈਨੂੰ ਪੈਸੇ ਘੱਟ ਦਿੱਤੇ ਆ, ਮੈਂ ਤਾਂ ਕਰਕੇ ਭਲਵਾਨ ਨਹੀਂ ਲਿਆਂਦੇ। ਇਹ ਜਿਹੜਾ ਕਮੇਟੀ ਮੈਂਬਰ ਆ, ਇਹਨੂੰ ਪਤਾ ਨਹੀਂ ਹੁੰਦਾ ਵੀ ਜੇ ਕਮੇਟੀ ਨੇ ਕੰਮ ਇਹ ਗਲਤ ਕੀਤੀ, ਜੇ ਇਹ ਗੱਲ ਹੈਗੀ ਆ ਤੇ ਫਿਰ ਇਹ ਗੱਲ ਗਲਤ ਆ। ਉਹਦਾ ਕਲਿੱਪ ਕੱਟ ਕੇ ਤੇ ਇਹਨੇ ਮਤਲਬ ਕਿ ਇਹ ਇਹਨੇ ਵੀਡੀਓ ਜਿਹੜੀ ਉਹ ਨੈਟ ਤੇ ਪਾਤੀ ਆ। ਇਹ ਬਹੁਤ ਮੁੜ ਕੇ ਉਸ ਤੋਂ ਬਾਅਦ ਤੇ ਕਮੇਟੀ ਮੈਂਬਰ ਨੇ ਸਾਡੇ ਨਾਲ ਗੱਲ ਕੀਤੀ ਆ ਵੀ ਆਹ ਗੱਲ ਹੋਈ ਹੈ ਨਹੀਂ ਹੋਈ। ਤੇਈ ਤਰੀਕ ਦੀ ਗੱਲ ਆ, ਅੱਜ ਪੱਚੀ ਤਰੀਕ ਆ। ਅਸੀਂ ਪੂਰੇ ਪਿੰਡ ਨੂੰ ਸੱਦ ਕੇ ਇਹ ਗੱਲ ਕਲੀਅਰ ਕੀਤੀ ਆ ਤੇ ਅਸੀਂ ਇਹ ਬਾਬਾ ਮੇਹਰ ਸਿੰਘ ਦੇ ਸ਼ਹੀਦੀ ਦੇ ਸਥਾਨਾਂ ਤੇ ਖੜੇ ਆ। ਅਗਰ ਇਹ ਬਿਲਕੁਲ ਸੱਚਾਈ ਹੋਵੇ ਤੇ ਬਿਲਕੁਲ ਇਸ ਗੱਲ ਦਾ ਝੂਠ ਆ। ਅਸੀਂ ਡੇਢ ਲੱਖ ਰੁਪਈਆ ਦਿੱਤਾ, ਉਸ ਤੋਂ ਬਾਅਦ ਇਹਨੂੰ ਸੱਤਰ ਹਜ਼ਾਰ ਰੁਪਈਆ ਬਣਦਾ ਸੀ, ਪਰ ਇਹਨੂੰ ਅਸੀਂ ਪਝੱਤਰ ਹਜ਼ਾਰ ਰੁਪਈਆ ਦੇ ਕੇ ਤੋਰਿਆ ਵਾ। ਤੇ ਜਿਹੜੀ ਜੇ- ਜਿਹੜੀ ਟੀਮ ਜਿੱਤੀ ਆ, ਉਹਨੂੰ ਅਸੀਂ ਅੱਸੀ ਹਜ਼ਾਰ ਰੁਪਈਆ ਦਿੱਤਾ ਵਾ। ਇਹ ਪੂਰੇ ਪੈਸੇ ਲੈ ਕੇ ਤੇ ਭਲਵਾਨ ਜਿਹੜੇ ਮਾੜੇ ਲਿਆਉਂਦਾ ਵਾ ਤੇ ਇਸੇ ਕਰਕੇ ਇਹ ਮੈਚ ਹਾਰ ਗਿਆ ਵਾ। ਤੇ ਅੱਗੇ ਇਹਦਾ ਸਪਸ਼ਟੀਕਰਨ ਆਪ ਸਾਡਾ ਮੈਂਬਰ ਆ ਅ, ਬਲੌਰ ਸਿੰਘ, ਇਹ ਤੁਹਾਡੇ ਨਾਲ ਗੱਲ ਕਰੂਗਾ, ਇਹ ਦੱਸੂਗਾ ਆਪਣੀ ਸਪਸ਼ਟੀਕਰਨ ਵੀ ਸੱਚਾਈ ਕੀ ਹੈ ਤੇ ਝੂਠ ਕੀ ਹੈ ਇਹਦੇ ਵਿੱਚ।
ਸਾਡੀ ਬਹੁਤ ਕਮੇਟੀ ਚੜ੍ਹਦੀ ਕਲਾ ਨਾਲ ਕਮੇਟੀ ਆ ਚੱਲਦੀ। ਇਹਨੇ ਗੋਪੀ ਫਰੰਦੀਪੁਰ ਨੇ ਇਹਨੇ ਆਖਿਆ ਵੀ ਮੈਂ ਤੁਸਾਂ ਪੈਸੇ ਵੱਧ ਭਰ ਕੇ ਮੈਨੂੰ ਹਰਾਇਆ ਏ, ਇਹ 'ਚ ਉਦੋਂ ਮੈਨੂੰ ਪਤਾ ਨਹੀਂ ਸੀ ਤੇ ਮੈਂ ਕਿਹਾ ਜੇ ਹਰਾਇਆ, ਜੇ ਪੈਸੇ ਵੱਧ ਭਰਿਆ ਤੇ ਸਾਡੀ ਗਲਤੀ ਆ। ਮੈਂ ਸਪਸ਼ਟੀਕਰਨ ਕਰ ਲਿਆ, ਪਿੰਡ ਤੋਂ ਪੁੱਛ ਲਿਆ, ਬਾਹਰਾਂ ਦੇ ਵੀਰਾਂ ਤੋਂ ਪੁੱਛ ਲਿਆ, ਕੋਈ ਪੈਸੇ ਨਹੀਂ ਵੱਧ ਦਿੱਤੇ। ਇਹਨੇ ਬਦਨਾਮ ਕੀਤਾ ਹੈ। ਇਹਨੇ ਬੰਦੇ ਜਿਹੜੇ ਖੇਡਣ ਨਹੀਂ ਲਿਆਂਦੇ ਤੇ ਕਮੇਟੀ ਮੈਂਬਰ ਜਿਹੜੇ ਨਿੰਦਦੇ ਨੇ, ਉਹ ਸਾਡਾ ਗੁਰੂ ਘਰ ਬਹਿ ਕੇ ਆਣ ਕੇ ਗੱਲ ਕਰ ਲੈਣ ਤੇ ਨਹੀਂ ਤੇ ਇਹ ਕਮੈਂਟ ਨਾ ਦੁਬਾਰਾ ਪਾਉਣ, ਮੁੜ ਕੇ ਕੰਮ ਵੱਧਦਾ ਹੈ। ਇਹਨੂੰ ਗੋਪੀ ਨੂੰ ਥੋੜੀ ਬਾਰੀ ਸ਼ਰਮ ਆਉਣੀ ਚਾਹੀਦੀ ਵੀ ਜਦੋਂ ਗੁਰੂ ਘਰ ਸ਼ਹੀਦਾਂ ਦੇ ਸਥਾਨ ਨਾਲ ਇਹਨਾਂ ਨਾਲ ਮੱਥਾ ਲਾ ਕੇ, ਇਹੋ ਜਿਹੀ ਕਮੇਟੀ ਨਾਲ ਮੱਥਾ ਲਾ ਕੇ ਸੁੱਖ ਤੇ ਪਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹਦੇ ਵਿੱਚ ਇਹ ਵੀ ਜੇ ਕਮੇਟੀ ਮਿਲ ਕੇ ਗਲਤ ਹੋਵੇ ਤੇ ਅਸੀਂ ਇਹ ਸ਼ਹੀਦਾਂ ਦੇ ਸਥਾਨ ਤੇ ਬੈਠੇ ਹਾਂ। ਜੇ ਅਸੀਂ ਦੂਜੇ ਪਾਸੇ ਵੱਧ ਪੈਸੇ ਦੇ ਕੇ ਇਹਨੂੰ ਜਾਣ ਬੁੱਝ ਕੇ ਹਰਾਇਆ ਹੋਵੇ ਤੇ ਇਹਨੇ ਪੈਸੇ ਲੈ ਕੇ ਤੇ ਇਹਨੇ ਪੂਰੇ ਭਲਵਾਨ ਨਹੀਂ ਲਿਆਂਦੇ ਤੇ ਗਲਤੀ ਇਹ ਸਾਡੀ ਕੱਢਦਾ ਵਾ। ਤੇ ਇਹ ਬੇਨਤੀ ਆ ਵੀ ਇਹ ਸਾਡੀ ਕੋਈ ਗਲਤੀ ਨਹੀਂ, ਅਸੀਂ ਸਪਸ਼ਟੀਕਰਨ ਕਰਨੀ। ਇਹ ਕਮੇਟੀਆਂ ਕਮੇਟੀਆਂ ਹੀ ਇਹਨਾਂ ਨੂੰ ਇੱਥੋਂ ਤੱਕ ਪ੍ਰਮੋਟ ਕੀਤਾ ਵਾ ਤੇ ਕਮੇਟੀਆਂ ਨੂੰ ਇਹ ਮਾੜਾ ਕਹਿੰਦਾ, ਇਹ ਬਹੁਤ ਮਾੜੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਇਹ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਸੋਹਣਾ ਮੈਚ ਹੋਇਆ ਸੀ। ਇਹਨੂੰ ਇਹ ਆਸ ਸੀ ਵੀ ਮੈਂ ਕਾਲੀਏ ਦੇ ਵਿੱਚੋਂ ਜਿੱਤ ਕੇ ਜਾਵਾਂ। ਇਹਨੂੰ ਇਸ ਗੱਲ ਦਾ ਨਹੀਂ ਸੀ ਪਤਾ ਵੀ ਦੂਜੇ ਬੰਨੇ ਬਰੋਬਰ ਦੇ ਬੰਦੇ ਆ ਜਾਣੇ ਆ। ਇਹ ਹਾਰ ਗਿਆ। ਹਰੀ ਹੋਣ ਦੇ ਨਾਂ ਤੇ, ਹਰਨ ਹੋਣ ਦੇ ਨਾਂ ਤੇ ਇਸ ਬੰਦੇ ਨੇ ਆਣ ਕੇ ਗੁੱਸੇ ਦੇ ਵਿੱਚ ਬੇਫਵਾਹ ਗੱਲਾਂ ਕੀਤੀਆਂ। ਇਹਦਾ ਫ- ਚਾਹੁੰਦਾ ਸੀ ਮੈਂ ਇੱਕ ਲੱਤ ਤੇ ਨੱਚੂਗਾ, ਬਰੋਬਰ ਦੇ ਬੰਦਿਆਂ ਨੂੰ ਨੱਚਣ ਨਹੀਂ ਦਿੱਤਾ। ਮੇਰਾ ਸਾਡੀਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਲਾਸਟ ਬੇਨਤੀ ਮੈਂ ਕਰਨੀ ਚਾਹੁੰਦਾ, ਜਿਹੜੇ ਲੋਕ ਗੋਪੀ ਫਰੰਦੀਪੁਰੀ ਦੇ ਬਲੌਗ ਵੇਖ ਕੇ ਤੇ ਮਗਰੇ ਥੱਲੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ, ਉਹਨਾਂ ਲੋਕਾਂ ਨੂੰ ਮਾੜਾ ਮੋਟਾ ਧਿਆਨ ਰੱਖਣਾ ਚਾਹੀਦਾ, ਵੇਖਣਾ ਚਾਹੀਦਾ ਵੀ ਕਿਹੜਾ ਸੱਚਾ, ਕਿਹੜਾ ਝੂਠਾ। ਇਹ ਨਹੀਂ ਵੀ ਗੋਪੀ ਫਰੰਦੀਪੁਰੀਆ ਇੱਕ ਵੱਡਾ ਪਲੇਅਰ ਆ ਤੇ ਇਹਨੇ ਜੋ ਕਹਿਤਾ ਸੱਚ ਹੀ ਕਹਿਤਾ। ਤੇ ਥੱਲੇ ਜਿਹੜੇ ਵੀਰ ਕਮੈਂਟ ਗਲਤ ਕਰਦੇ ਆ, ਉਹ ਵੀ ਸੋਚ ਸਮਝ ਲਿਆ ਕਰਨਾ, ਉਹ ਵੀ ਨਜਾਇਜ਼ ਕਮੈਂਟ ਨਾ ਕਰਿਆ ਕਰਨਾ। ਇਹ ਕੰਮ ਚੰਗਾ ਨਹੀਂਗਾ, ਮਾੜਾ ਵਾ। ਆਪਦੇ ਘਰ ਵਾਲੇ ਵੇਖ ਲਿਆ ਕਰੋ, ਜਦੋਂ ਕਿਸੇ ਧੀ ਭੈਣ ਨੂੰ ਗਾਲ ਕੱਢਦੇ ਰਹੋ, ਤੁਹਾਡੇ ਘਰ ਵੀ ਧੀਆਂ ਭੈਣਾਂ ਹੁੰਦੀਆਂ ਐ, ਸ਼ਰਮ ਕਰ ਲਿਆ ਕਰੋ ਕਮੈਂਟ ਕਰਨ ਲੱਗੇ ਵੀ। ਇਹ ਜ਼ਰੂਰੀ ਨਹੀਂ ਕਿ ਇਹ ਤਗੜਾ ਪਲੇਅਰ ਆ ਤੇ ਇਹ ਜੋ ਕਹੂਗਾ ਤੁਸੀਂ ਸੱਚ ਹੀ ਕਹਿ ਦੇਣਾ ਵਾ। ਸਾਡੇ ਪਿੰਡ ਜੇ ਕੋਈ ਵੀ ਗੱਲ ਹੋਵੇ ਚ ਇਹ ਲੈ ਕੇ ਆਵੇ ਗੱਲ ਨੂੰ ਸਾਹਮਣੇ ਵੀ ਅਸੀਂ ਚਾਲੀ ਜਾਂ ਪੰਜਾਹ ਹਜ਼ਾਰ ਰੁਪਇਆ ਇੱਥੇ ਵੱਧ ਦਿੱਤਾ ਤੇ ਟੀਮ ਨੂੰ, ਤੇ ਅਸੀਂ ਇੱਥੇ ਗੁਰਦੁਆਰਾ ਬਹਿ ਕੇ ਦੁਬਾਰਾ ਇਹ ਤੋਂ ਮਾਫੀ ਮੰਗਾਂਗੇ। ਜੇ ਨਹੀਂ ਦਿੱਤਾ ਤੇ ਇਹ ਸਾਡੇ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਤੇ ਸਾਡੇ ਗੁਰੂ ਘਰ ਘਰ ਆਣ ਕੇ ਇੱਥੇ ਬਹਿ ਕੇ ਮਾਫੀ ਮੰਗ ਕੇ ਜਾਵੇ। ਨਹੀਂ ਤੇ ਸ਼ਹੀਦ ਸਿੰਘ ਬੜੇ ਤਗੜੇ ਆ ਤੇ ਇਹਨੂੰ ਆਪਣੇ ਆਪ ਇਹ ਚੀਜ਼ ਦਾ ਰਿਜ਼ਲਟ ਮਿਲ ਜੂਗਾ ਵੀ ਮੈਂ ਗੁਰੂ ਘਰ ਦੀ ਨਿੰਦਿਆ ਕਰਕੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਓਕੇ ਕਰ।